ਕਵੀ ਕਾਲੀਦਾਸ ਜੀ ਕਈ ਸੌ ਸਾਲ ਪਹਿਲਾਂ ਲਿਖ ਕੇ ਗਏ। ਮੈਂ ਆਪਣੇ ਜੀਵਨ ਕਾਲ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਮੈਂ ਬਹੁਤ ਗੱਲਾਂ ਆਪਣੀਆਂ ਅੱਖਾਂ ਦੇ ਨਾਲ ਦੇਖੀਆਂ ਜੋ ਮਹਾਕਵੀ ਕਾਲੀਦਾਸ ਜੀ ਨੇ ਲਿਖੀਆਂ ਨੇ। ਕਵੀ ਕਾਲੀਦਾਸ ਜੀ ਲਿਖਦੇ, ਪੂਰਨ ਆਖਿਆ ਪਾ ਕੇ ਸਮਾਂ ਪੁੱਤਰ ਮੇਰੇ ਜੈਸੇ ਨਹੀਂ ਜੰਮਣੇ ਮਾਈਆਂ ਦੇ। ਪੂਰਨ ਆਖਿਆ ਪਾ ਕੇ ਸਮਾਂ ਪੁੱਤਰ ਮੇਰੇ ਜੈਸੇ ਨਹੀਂ ਜੰਮਣੇ ਮਾਈਆਂ ਦੇ, ਪਿਓ ਪੁੱਤਰ ਦਾ ਅਦਬ ਨਾ ਰਹਿ ਜਾਸੀ, ਬੈਰ ਪੈਣਗੇ ਸਕਿਆਂ ਭਾਈਆਂ ਦੇ। ਚੌਂਕੇ ਵਿੱਚ ਬਹਾਉਣਗੇ ਕੁੱਤਿਆਂ ਨੂੰ, ਸੇਵਾਦਾਰ ਨਾ ਰਹਿਣਗੇ ਗਾਈਆਂ ਦੇ। ਕਾਗ ਬਾਗ ਬਹਿਸ਼ਤ ਦੀ ਸੈਰ ਕਰਸਨ, ਹੰਸ ਵਿੱਚ ਆ ਜਾਣਗੇ ਫਾਹੀਆਂ ਦੇ। ਰੋਗੀ ਕੋਲ ਕਰੀਏ ਗੱਲ ਕਰਜ਼ ਵਾਲੀ, ਅਸਰ ਹੋਣ ਨਾ ਨਾਲ ਦਵਾਈਆਂ ਦੇ। ਜਿਹੜੇ ਭਰਾ ਕਹਾਉਣ ਸੰਸਾਰ ਅੰਦਰ, ਥਾਂ ਵੰਡਣਗੇ ਨਾਲ ਸਰਸਾਈਆਂ ਦੇ। ਜਿਹੜੇ ਪੁੱਤਰ ਕਹਾਉਣ ਸੰਸਾਰ ਅੰਦਰ, ਵੱਲ ਤੱਕਣਗੇ ਚਾਚੀਆਂ ਤਾਈਆਂ ਦੇ। ਉਹ ਕਾਲੀਦਾਸ ਨਰੈਣ ਅਵਤਾਰ ਲੈਸੀ, ਕਾਲੀਦਾਸ ਨਰੈਣ ਅਵਤਾਰ ਲੈਸੀ, ਸਮੇਂ ਆਉਣਗੇ ਫੇਰ ਭਲਿਆਈਆਂ ਦੇ, ਸਮੇਂ ਆਉਣਗੇ ਫੇਰ ਭਲਿਆਈਆਂ ਦੇ।